ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵੋਟਾਂ ਸਰਕਾਰ ਬਣਨ ਤੋਂ ਪਹਿਲਾਂ ਜੋ Punjab ਦੀ ਜਨਤਾ ਦੇ ਨਾਲ ਵਾਅਦੇ ਕੀਤੇ ਗਏ ਸੀ, ਇੱਕ ਇੱਕ ਕਰਕੇ ਪੂਰਾ ਕੀਤਾ ਜਾ ਰਿਹਾ। ਕੈਬਨਿਟ ਮੰਤਰੀ ਅਮਨ ਅਰੋੜਾ ਅੱਜ ਪਿੰਡ ਨਾਗਰਾ ਪਹੁੰਚੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਅਰੋੜਾ ਸਾਹਿਬ, ਅੱਜ ਕਿਹੜੇ ਪ੍ਰੋਜੈਕਟ ਨੂੰ ਜੋ ਨੀਂਹ ਪੱਥਰ ਰੱਖਿਆ ਗਿਆ, ਕੀ ਪ੍ਰੋਜੈਕਟ ਹੈ?
ਦੇਖੋ, Punjab ਦੀ ਜਿੰਦ ਜਾਨ ਕਿਸਾਨ ਹੈ, ਕਿਸਾਨ ਦੀ ਜਿੰਦ ਜਾਨ ਉਹਦਾ ਖੇਤ ਹੈ ਤੇ ਖੇਤ ਦੀ ਜਿੰਦ ਜਾਨ ਨਹਿਰੀ ਪਾਣੀ ਹੈ। ਹੁਣ ਤੱਕ ਦੀਆਂ ਸਰਕਾਰਾਂ ਤੇ ਲੀਡਰ ਬਹੁਤ ਸਾਰੇ ਆਪਦੇ ਆਪ ਨੂੰ ਕੋਈ ਕਿਸਾਨਾਂ ਦਾ ਮਸੀਹਾ, ਕੋਈ ਪਾਣੀਆਂ ਦਾ ਮਸੀਹਾ ਤਾਂ ਕਹਿੰਦਾ ਰਿਹਾ, ਪਰ ਆਮ ਕਿਸਾਨਾਂ ਦੀ ਸਾਰ ਹੈ ਜਿਹੜੀ ਉਹ ਕਿਸੇ ਨੇ ਲਈ ਨਹੀਂ ਹੈਗੀ, ਜਿਹਦੀ ਜਿਉਂਦੀ ਜਾਗਦੀ ਉਦਾਹਰਣ ਨਾਗਰਾ ਪਿੰਡ ਹੈ। ਘੱਗਰ ਮੇਨ ਲਾਈਨ ਦੇ ਉੱਪਰ ਵਸਿਆ ਹੋਇਆ, ਪਰ ਇਹ ਨਹਿਰੀ ਪਾਣੀ ਕੰਨੀਓ ਇਹ ਸੱਖਣੇ ਸੀਗੇ। ਜਿਸ ਦਿਨ ਦੀ ਮਾਨ ਸਾਹਿਬ ਦੀ ਸਰਕਾਰ ਬਣੀ, ਇਹਦੇ ਉੱਪਰ ਕੰਮ ਸ਼ੁਰੂ ਹੋਇਆ ਤੇ ਹੁਣ ਤੱਕ ਦਾ ਪਿਛਲੇ 74 ਸਾਲਾਂ ਦਾ ਸਭ ਤੋਂ ਵੱਡਾ ਇੱਕ ਸਿੰਗਲ ਪ੍ਰੋਜੈਕਟ 6 ਕਰੋੜ 37 ਲੱਖ ਰੁਪਏ ਦੀ ਲਾਗਤ ਦੇ ਨਾਲ ਨਾਗਰਾ ਪਿੰਡ ਦਾ, ਜਿਹਦੇ ਨਾਲ 26 ਕਿਲੋਮੀਟਰ ਲੰਬੀ ਪਾਈਪਲਾਈਨ ਪੈਣੀ, ਅੰਡਰਗਰਾਉਂਡ ਪਾਈਪਲਾਈਨ, ਔਰ 1350 ਕਿੱਲਾ ਰਮੂਗਾ ਔਰ 260 ਘਰਾਂ ਨੂੰ, ਪਰਿਵਾਰਾਂ ਨੂੰ ਇਹਦਾ ਫਾਇਦਾ ਹੋਊਗਾ। ਸੋ ਮੈਂ ਸਮਝਦਾ ਕਿ ਜਦੋਂ ਨੀਅਤ ਸਾਫ਼ ਹੋਵੇ, ਨੀਤੀ ਚੰਗੀ ਹੋਵੇ ਤੇ ਇਹੋ ਜਿਹਾ ਕੋਈ ਕੰਮ ਨਹੀਂ ਜਿਹੜਾ ਹੋ ਨਾ ਸਕਦਾ ਹੋਵੇ। 74 ਸਾਲ ਜਿਹੜਾ ਨਹੀਂ ਹੋਇਆ, ਉਹ ਹੁਣ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹ Punjab ਦੇ ਵਿੱਚ ਹੋ ਰਹੇ ਨੇ ਤੇ ਅੱਜ ਨਾਗਰੇ 'ਚ ਉਹਦੀ ਸ਼ੁਰੂਆਤ ਕਰਨ ਆਇਆ।
ਅਰੋੜਾ ਸਾਹਿਬ, ਜੇਕਰ ਪ੍ਰੋਜੈਕਟ ਦੀ ਗੱਲ ਕੀਤੀ ਜਾਵੇ, ਕਿੰਨੇ ਚਿਰ ਦਾ ਪ੍ਰੋਜੈਕਟ ਹੈ ਜੋ ਤਿਆਰ ਹੋ ਜਾਣਾ?
ਇਹ ਵਿਦਇਨ ਦਿਸ ਈਅਰ, ਇਸ ਸਾਲ ਦੇ ਵਿੱਚ ਵਿੱਚ ਕਰ ਦਾਂਗੇ। ਇਹਦੇ ਵਿੱਚ ਸਾਡੇ ਵੱਲੋਂ ਪ੍ਰੋਜੈਕਟ ਪਾਸ ਹੋ ਚੁੱਕਿਆ, ਪੈਸੇ ਆ ਚੁੱਕੇ। ਹੁਣ ਜਿਵੇਂ ਜਿਵੇਂ ਕਿਸਾਨ ਵੀਰ ਆਪਦੀ ਫਸਲ ਵੱਢ ਲੈਣਗੇ, ਸਾਨੂੰ ਰਾਹ ਦੇ ਦੇਣਗੇ ਮਹਿਕਮੇ ਨੂੰ, ਤੇ ਉਵੇਂ ਉਹਦੀ ਪਾਈਪਲਾਈਨ ਪਾ ਕੇ ਜੋ ਸਾਰੀ ਪਾਈਪਲਾਈਨ ਕੰਪਲੀਟ ਕਰਕੇ ਇਹ ਪ੍ਰੋਜੈਕਟ ਜਿਹੜਾ ਇਸੇ ਸਾਲ ਦੇ ਵਿੱਚ ਵਿੱਚ ਪੂਰਾ ਕਰ ਦਾਂਗੇ।
ਜੋ ਮਾਨ ਸਰਕਾਰ ਨੇ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਆਮ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਕਿ ਉਹਨਾਂ ਚੋਂ ਇੱਕ ਇਹ ਵੀ ਪ੍ਰੋਜੈਕਟ ਹੈ?
ਬਿਲਕੁਲ ਜੀ ਬਿਲਕੁਲ, ਇਹ ਤਾਂ ਉਹ ਪ੍ਰੋਜੈਕਟ ਹੈ ਜਿਹੜਾ ਅਸੀਂ ਵਾਅਦਾ ਨਹੀਂ ਕੀਤਾ ਸੀਗਾ। ਸਿਰਫ ਇਲੈਕਸ਼ਨਾਂ ਤੋਂ ਪਹਿਲਾਂ ਮੇਰੇ ਯਾਦ ਹੈ ਮੈਨੂੰ ਕਈ ਸਾਥੀ, ਮੈਂ ਸਵੇਰੇ ਸਵੇਰੇ ਇੱਥੇ ਪਿੰਡ 'ਚ ਆਇਆ ਸੀਗਾ ਵੋਟਾਂ ਮੰਗਣ ਦੇ ਲਈ, ਮੈਨੂੰ ਉੱਥੋਂ ਸਕੂਟਰ ਮੋਟਰਸਾਈਕਲ 'ਤੇ ਸਾਥੀ ਬਿਠਾ ਕੇ ਲੈ ਗਏ, ਕਹਿੰਦੇ ਸਾਡੇ ਇੱਥੇ ਮੋਗਾ ਲਵਾ ਦਿਓ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਮਾਨ ਸਾਹਿਬ ਦੀ ਸਰਕਾਰ ਬਣਾ ਦਿਓ, ਮੈਨੂੰ ਸੇਵਾ ਦਾ ਮੌਕਾ ਦੇ ਦਿਓ, ਲਾ ਦਾਂਗੇ। ਇੰਨੀ ਗੱਲ ਹੀ ਹੋਈ ਸੀਗੀ। ਇਹ ਕੋਈ ਸਾਡਾ ਇਹ ਵੀ ਨਹੀਂ ਹੈ ਕਿ ਅਸੀਂ ਕੋਈ ਗੁਟਕਾ ਸਾਹਿਬ ਨੂੰ ਲਾ ਕੇ ਮੱਥੇ ਨਾਲ ਲਾ ਕੇ ਗਰੰਟੀਆਂ ਦਿੱਤੀਆਂ ਸੀਗੀਆਂ। ਇੰਨਾ ਇਹਨਾਂ ਦਾ ਹੁਕਮ ਸੀਗਾ ਤੇ ਅੱਜ ਪ੍ਰਮਾਤਮਾ ਨੇ ਪੂਰ ਚਾੜਤਾ।
ਯਾਨੀ ਕਿ ਅਮਨ ਅਰੋੜਾ ਨੂੰ ਮੋਟਰਸਾਈਕਲ ਤੇ ਬਹਿ ਕੇ ਆਉਂਦੇ ਨੇ, ਲੋਕਾਂ ਦੇ ਨਾਲ ਵਾਅਦਾ ਕਰਦੇ ਨੇ, ਅੱਜ ਉਹ ਵਾਅਦਾ ਪੂਰਾ ਹੋ ਰਿਹਾ।
ਪ੍ਰਮਾਤਮਾ ਦੀ ਮਿਹਰ ਹੈ ਜੀ ਕਿ ਮੇਰਾ ਸੁਭਾਗ ਹੈ ਕਿ ਮੈਨੂੰ ਇਹੋ ਜਿਹੀ ਇੱਕ ਇਮਾਨਦਾਰ ਲੀਡਰਸ਼ਿਪ ਦੇ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ ਕਿ ਜਿਹੜੀ ਮੈਂ ਜਦੋਂ ਵੀ ਕੋਈ ਹਲਕੇ ਦੀ ਜਾ ਕੇ ਮੰਗ ਦੀ ਗੱਲ ਕਰਦਾ ਤੇ ਉਹ ਨਾਲ ਦੀ ਨਾਲ ਖੜੇ ਪੈਰੀ ਉਹ ਪੂਰੀ ਹੋ ਜਾਂਦੀ ਹੈ। ਇਹ ਮੇਰੀ ਖੁਸ਼ਕਿਸਮਤੀ ਹੈ।
ਕਿੱਲੇ ਤੇ ਪਾਣੀ ਚੜ ਰਿਹਾ।
ਬਿਲਕੁਲ ਚੜ ਰਿਹਾ ਜੀ।
ਬਿਲਕੁਲ ਚੱਲ ਰਿਹਾ।
ਜੀ ਬਿਲਕੁਲ, ਇਹ ਸੀ ਕੈਬਨਿਟ ਮੰਤਰੀ ਅਮਨ ਅਰੋੜਾ, ਜਿਨ੍ਹਾਂ ਨੇ ਆਖਿਆ ਕਿ 1350 ਕਿੱਲਾ ਇਸ ਪਾਣੀ ਦੇ ਨਾਲ ਸਿੰਚਾਈ ਹੋਵੇਗਾ ਤੇ 250 ਪਰਿਵਾਰਾਂ ਨੂੰ ਇਸ ਦਾ ਲਾਭ ਮਿਲੇਗਾ ਤੇ ਇਸੇ ਸਾਲ ਦੇ ਵਿੱਚ ਇਹ ਪ੍ਰੋਜੈਕਟ ਬਣ ਕੇ ਤਿਆਰ ਹੋ ਜਾਵੇਗਾ। ਕੈਮਰਾਮੈਨ ਮਹਿੰਦਰ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।